ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਿਖਲਾਈ ਲਈ ਫਿਨਲੈਂਡ ਜਾ ਰਹੇ ਪੰਜਾਬ ਦੇ ਸਰਕਾਰੀ ਅਧਿਆਪਕਾਂ ਦੇ ਬੈਚ ਨੂੰ ਰਵਾਨਾ ਕੀਤਾ। ਇਸ ਮੌਕੇ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਸਕੂਲ ਸਿੱਖਿਆ ਵਿਭਾਗ ਵੱਲੋਂ ਅਧਿਆਪਕਾਂ ਦੇ ਗਿਆਨ ਦੇ ਵਿੱਚ ਵਾਧਾ ਕਰਨ ਤੇ ਆਧੁਨਿਕ ਸਮੇਂ ਦੀਆਂ ਤਕਨੀਕਾਂ ਨਾਲ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਹਿੱਤ ਪੰਜਾਬ ਦੇ 72 ਅਧਿਆਪਕਾਂ ਨੂੰ ਪੜ੍ਹਾਉਣ ਦੇ ਨਵੇਂ ਤਰੀਕੇ ਸਿੱਖਣ ਲਈ ਯੂਨੀਵਰਸਿਟੀ ਆਫ ਤੁਰਕੂ ਫਿਨਲੈਂਡ ਵਿਖੇ 2 ਹਫ਼ਤਿਆਂ ਦੀ ਟ੍ਰੇਨਿੰਗ ਲਈ ਰਵਾਨਾ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਸਿੱਖਿਆ ਦੇ ਖੇਤਰ ਨੂੰ ਖਾਸ ਤਰਜੀਹ ਦੇ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ 10ਵਾਂ ਬੈਚ ਹੈ ਜੋ ਸਿਖਲਾਈ ਲਈ ਰਵਾਨਾ ਹੋ ਰਿਹਾ ਹੈ।
ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ ਉਹ ਜੁੜਦੀ ਹੈ, ਜਦੋਂ ਸਾਡਾ ਪ੍ਰਾਇਮਰੀ ਟੀਚਰਸ, ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ, ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ, ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ, ਜਿਸ ਦੇ ਵਿੱਚ 72 teachers, 72 teachers from all over the Punjab, ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ, ਮਾਨਸੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਰੋਪੜ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ। 29 ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ, ਉਸ ਦੇ ਵਿੱਚ ਸਰਕਾਰੀ ਯੂਨੀਵਰਸਿਟੀ ਉੱਥੇ ਦੀ, ਉੱਥੇ ਜਿਹੜੀ ਹੈ ਟ੍ਰੇਨਿੰਗ ਚੱਲੂਗੀ। ਇਹ ਸਾਡਾ ਤੀਜਾ ਬੈਚ ਹੈ ਤੇ ਕਿਊਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ 10ਵਾਂ ਬੈਚ ਹੈ। ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਹੋ ਕਿ ਹੁਣ ਸਾਡਾ 500 ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ, ਉਹਦੇ ਨਾਲ ਪੂਰੇ ਮਹਿਕਮੇ ਦਾ ਕੌਨਫੀਡੈਂਸ, ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ, ਜਦੋਂ ਜਾ ਕੇ ਮੈਂ ਡਾਇਲੋਗ ਵਿਦ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਆ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ। ਪੇਰੈਂਟਸ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ, ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੌਨਫੀਡੈਂਸ ਆਉਂਦਾ। ਤੇ ਅਸੀਂ ਵੈਸੇ ਹੀ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ ਜੀਵਨ 'ਚ, ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਇੱਥੇ ਤਾਂ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜ ਰਹੀ ਹੈ ਤੇ ਦੁਨੀਆ ਦਾ ਜਿਹੜਾ ਬੈਸਟ ਪ੍ਰਾਇਮਰੀ ਐਜੂਕੇਸ਼ਨ ਮਾਡਲ ਹੈ ਫਿਨਲੈਂਡ, ਉੱਥੇ ਭੇਜ ਰਹੀ ਹੈ।
ਸਰ, ਇਹਦੇ ਨਾਲ ਐਜੂਕੇਸ਼ਨ ਨੂੰ ਫਰਕ ਆਇਆ?
ਬਿਲਕੁਲ ਆਇਆ ਜੀ। ਤੁਸੀਂ ਸਰਕਾਰੀ, ਤੁਸੀਂ ਇਕੱਲਾ ਜੇ ਦੇਖੋ, ਮੇਰੀ ਗੱਲਾਂ ਤੇ ਯਕੀਨ ਨਾ ਕਰੋ, ਕੁਝ ਮਾਪਦੰਡ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਜਿਵੇਂ ਕਿ ਭਾਰਤ ਸਰਕਾਰ ਹੀ ਅਸੈਸਮੈਂਟ ਸਰਵੇ ਕਰਾਉਂਦੀ ਹੈ, ਉਹਦੇ ਵਿੱਚ ਪੰਜਾਬ ਨੰਬਰ 1 ਤੇ, and we have performed better than Kerala and we have way ahead. ਅਸੀਂ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਹਾਂ।
ਦੂਜਾ ਫਿਰ ਤੁਸੀਂ ਕਹੋਗੇ, ਅੱਛਾ, ਸਰਵੇ ਆ ਗਏ ਜੀ, ਇਹ ਤਾਂ ਪਹਿਲਾਂ ਵੀ ਆਉਂਦੇ ਸੀ ਕਰੀ ਪਹਿਲੇ। ਫਿਰ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਤੁਹਾਡੇ ਰਿਜ਼ਲਟਸ, ਨਤੀਜੇ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ NEET, JEE advance, JEE mains, ਉਹਦੇ ਵਿੱਚ ਵੀ ਸ਼ਾਨਦਾਰ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੇ ਪਰਫਾਰਮ ਕੀਤਾ। ਇਹ ਆਪਣੇ ਆਪ ਹੀ ਦਰਸਾਉਂਦਾ ਕਿ ਸਾਡੇ ਜਿਹੜਾ ਹੈ ਸਿੱਖਿਆ ਸਿਸਟਮ ਜਿਹੜਾ ਉਹਦੇ 'ਚ ਵੱਧ ਬਹੁਤ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ।
ਬੈਂਸ ਸਾਹਿਬ, ਨੈਕਸਟ ਪਲਾਨ ਕੀ ਹੈਗਾ? ਹੋਰ ਵੀ ਕਿਤੇ ਦਾ ਪਲਾਨ ਕਰ ਰਹੇ ਹੋ?
ਜੀ, ਜਿਵੇਂ ਸਾਡੇ ਪਿਛਲੇ ਹਫਤੇ ਹੀ ਸਾਡੇ ਜਿਹੜੇ ਸਾਡੇ ਹੈਡਮਾਸਟਰਸ ਹੈ, ਉਹ ਅਹਿਮਦਾਬਾਦ ਗਏ, ਉਹ ਅੱਜ ਵਾਪਸ ਆ ਰਹੇ ਹੈ। ਇਹ ਸਾਡੇ ਹੁਣ ਫਿਨਲੈਂਡ ਜਾ ਰਹੇ ਹੈ। ਪ੍ਰਿੰਸੀਪਲਸ ਦਾ ਬੈਚ ਵੀ ਤਿਆਰ ਹੈ। ਤੇ ਤੁਸੀਂ ਇਹ ਵੀ ਤੁਸੀਂ ਦੇਖੋ ਕਿ ਹਮੇਸ਼ਾ ਅੱਗੇ ਹੁੰਦਾ ਸੀ ਕਿ ਜਿਹੜੇ ਫੋਰਨ ਟੂਰਸ ਹੁੰਦੇ ਸੀ, ਉਹ ਸਿਰਫ ਅਤੇ ਸਿਰਫ ਮਿਨਿਸਟਰਸ ਜਾਂ ਆਫੀਸਰਸ ਦੇ ਹੁੰਦੇ ਸੀ।
ਬੈਂਸ ਸਾਹਿਬ, ਜਿੱਥੋਂ ਤੱਕ
ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਸਾਡਾ 10ਵਾਂ ਬੈਚ ਹੈ ਤੇ ਅਸੀਂ ਆਪਣੇ ਹਰ ਵਰਗ ਦੇ ਟੀਚਰ, ਪ੍ਰਾਇਮਰੀ ਵਰਗ, ਸੈਕੰਡਰੀ ਐਂਡ ਪ੍ਰਿੰਸੀਪਲ, ਸਭ ਨੂੰ ਜਿਹੜਾ ਮੌਕਾ ਦੇ ਰਹੇ ਹਾਂ। ਵੀ ਚੂਜ਼ ਦਾ ਬੈਸਟ, ਜਿਵੇਂ ਅਨਡਾਊਟਡਲੀ ਬੈਸਟ ਹੋਵੇ, ਜਿਹੜਾ ਅਨਕੁਐਸ਼ਨੇਬਲੀ ਬੈਸਟ ਹੋਵੇ। ਫੋਰ ਐਗਜ਼ਾਮਪਲ, ਤੁਸੀਂ ਅਗਰ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰੋਗੇ ਤਾਂ ਫਿਨਲੈਂਡ ਦੇ ਲਾਗੇ ਛਾਗੇ ਵੀ ਕੋਈ ਨਹੀਂ ਹੈਗਾ, ਠੀਕ ਹੈ। ਫਿਰ then when you say about the principal trainings, ਤਾਂ ਜਿਹੜੀ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਸਿੰਗਾਪੁਰ ਹੈ, ਯਾਨੀ ਅਮਰੀਕਾ ਤੇ ਯੂਕੇ ਤੇ ਆਸਟ੍ਰੇਲੀਆ, ਉਹ ਆਪਣੇ ਪ੍ਰਿੰਸੀਪਲਸ ਉੱਥੇ ਭੇਜਦੇ ਨੇ। And when you talk about the leadership, ਜਿਹੜਾ ਪ੍ਰੋਗਰਾਮ ਅਸੀਂ ਹੈਡਮਾਸਟਰਸ ਨੂੰ ਭੇਜ ਰਹੇ ਹਾਂ, ਤਾਂ IIM Ahmedabad, ਜਦੋਂ ਮੈਂ ਹੈਡਮਾਸਟਰਸ ਜਦੋਂ ਇਹ ਆਏ ਉੱਥੋਂ ਟ੍ਰੇਨਿੰਗ ਲੈ ਕੇ, ਜਾਣ ਵੇਲੇ ਉਦਾਸ ਸੀਗੇ, ਕਹਿੰਦੇ ਜੀ ਤੁਸੀਂ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਤਾ, ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਤਾ, ਸਾਨੂੰ ਤੁਸੀਂ ਸਿਰਫ ਅਹਿਮਦਾਬਾਦ ਭੇਜ ਰਹੇ ਹੋ। ਜਦੋਂ ਗਏ, ਜਦੋਂ ਵਾਪਸ ਆਏ, ਤਾਂ ਜਦੋਂ ਮੈਂ ਅਕੇਲੇ ਹਮੇਸ਼ਾ ਜਾਣ ਤੋਂ ਪਹਿਲਾਂ ਤੇ ਵਾਪਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤਾਂ ਜਦੋਂ ਵਾਪਸ ਆਏ ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਸਰ ਸਾਨੂੰ ਪਤਾ ਲੱਗਿਆ, ਕਹਿੰਦੇ ਕਿ ਜਦੋਂ ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰ ਰਹੇ ਸੀ ਤਾਂ ਦੁਪਹਿਰੇ ਜਦੋਂ ਲੰਚ ਹੁੰਦਾ ਸੀ ਤਾਂ ਅਸੀਂ ਜਦੋਂ ਕੰਟੀਨ 'ਚ ਬੈਠ ਕੇ ਲੰਚ ਕਰਦੇ ਸੀ ਤਾਂ ਉਦੋਂ ਦੇਖਦੇ ਸੀ ਤੇ ਸਾਨੂੰ ਬਾਕੀ ਜਿਹੜੇ MNCs ਹੈ, ਕੋਈ ਰਿਲਾਇੰਸ ਤੋਂ ਆਇਆ, ਕੋਈ ਹੋਰ ਵੱਡੀ MNCs ਤੋਂ ਆਇਆ, ਤਾਂ ਸੁਣ ਕੇ ਹੈਰਾਨ ਹੋ ਗਏ ਕਿ ਪੰਜਾਬ ਸਰਕਾਰ ਦੇ ਸਰਕਾਰੀ ਟੀਚਰਸ ਆਏ ਆ। That IIM Ahmedabad 'ਚ 2-2 ਸਾਲ ਦਾ ਸਮਾਂ ਨਹੀਂ ਮਿਲਦਾ ਲੀਡਰਸ਼ਿਪ, ਐਂਡ ਜਿੰਨੇ ਬਿਗ ਕਾਰਪੋਰੇਟ ਹਾਊਸਿਸ ਹੈ, ਉਹ ਆਪਣੇ ਮਹਿੰਗੇ ਤੋਂ ਮਹਿੰਗੇ CEOs ਨੂੰ, ਜਿਹਨਾਂ ਨੂੰ ਲੱਖਾਂ ਰੁਪਏ ਤਨਖਾਹਾਂ ਦਿੰਦੇ ਨੇ, ਉੱਥੇ ਭੇਜਦੇ ਨੇ ਲੀਡਰਸ਼ਿਪ ਵਰਲਡ ਓਵਰ। ਤਾਂ ਅਸੀਂ ਆਹ ਤਿੰਨ ਜਿਹੜੇ ਬੈਸਟ ਇੰਸਟੀਚਿਊਟਸ ਆ ਉੱਥੇ ਜਾਂਦੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।